ਅੰਮ੍ਰਿਤਸਰ ਪ੍ਰਸ਼ਾਸਨ ਦੀ ਅਣਦੇਖੀ ਦੀ ਸ਼ਿਕਾਰ ਹੋ ਰਹੀਆਂ ਨੇ ਵਿਰਾਸਤੀ ਵਸਤਾਂ। ਜੀ ਹਾਂ, hallgate ਦੀ ਇਤਿਹਾਸਿਕ ਘੜੀ ਕਈ ਸਾਲਾਂ ਤੋਂ ਬੰਦ ਪਈ ਹੈ। ਪ੍ਰਸ਼ਾਸਨ ਤੇ ਨਗਰ ਨਿਗਮ ਵੱਲੋਂ ਇਸ ਘੜੀ ਦੀ ਮੁਰੰਮਤ ਲਈ ਕੋਈ ਕਦਮ ਨਹੀਂ ਚੁੱਕੇ ਗਏ ਨੇ। ਸੋ ਘੜੀ ਦੀ ਇੱਥੇ ਮੁਰੰਮਤ ਲਈ ਕੋਈ ਕਦਮ ਨਹੀਂ ਚੁੱਕੇ ਗਏ ਨੇ। ਇਤਿਹਾਸਿਕ ਘੜੀ ਜੋ ਕਿ ਕਈ ਸਾਲਾਂ ਤੋਂ ਬੰਦ ਪਈ ਹੈ, hallgate ਦੀ ਇਤਿਹਾਸਿਕ ਘੜੀ ਹੈ ਜਿਸ ਦੀ ਹਾਲਤ ਹੁਣ ਇਸ ਵੇਲੇ ਖਸਤਾ ਹੋ ਚੁੱਕੀ ਹੈ। ਪ੍ਰਸ਼ਾਸਨ ਤੇ ਨਗਰ ਨਿਗਮ ਵੱਲੋਂ ਘੜੀ ਦੀ ਮੁਰੰਮਤ ਲਈ ਕਦਮ ਨਹੀਂ ਚੁੱਕੇ ਜਾ ਰਹੇ। ਸ਼ਹਿਰ ਵਾਸੀਆਂ ਨੇ ਇਤਿਹਾਸਕ ਵਿਰਾਸਤੀ ਘੜੀ ਸੰਭਾਲਣ ਦੀ ਮੰਗ ਕੀਤੀ ਹੈ। ਦੱਸ ਦਈਏ ਕਿ 12 ਇਤਿਹਾਸਿਕ ਦਰਵਾਜ਼ਿਆਂ ਚੋਂ ਇੱਕ ਹੈ ਅੰਮ੍ਰਿਤਸਰ ਦਾ hallgate, ਲੇਕਿਨ ਇੱਥੇ ਲੱਗੀ ਇਹ ਜਿਹੜੀ ਵਿਰਾਸਤੀ ਘੜੀ ਹੈ ਉਸ ਦੀ ਹਾਲਤ ਹੁਣ ਖਸਤਾ ਹੁੰਦੀ ਜਾ ਰਹੀ ਹੈ ਔਰ ਇਸ ਦੀ ਸਾਂਭ ਸੰਭਾਲ ਲਈ ਕੋਈ ਵੀ ਕਦਮ ਜਿਹੜੇ ਨੇ ਉਹ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ ਨਹੀਂ ਚੁੱਕੇ ਜਾ ਰਹੇ, ਜਿਸ ਨੂੰ ਲੈ ਕੇ ਅੰਮ੍ਰਿਤਸਰ ਪ੍ਰਸ਼ਾਸਨ ਦੀ ਅਣਦੇਖੀ ਦਾ ਸ਼ਿਕਾਰ ਹੋ ਰਹੀ ਹੈ ਕਈ ਵਿਰਾਸਤੀ ਵਸਤਾਂ।
ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਦੁਆਰਾ ਵਸਾਇਆ ਗਿਆ ਪਾਵਨ ਪਵਿੱਤਰ ਸ਼੍ਰੀ ਅੰਮ੍ਰਿਤਸਰ ਸਾਹਿਬ ਇਤਿਹਾਸਿਕ, ਵਿਰਾਸਤੀ ਅਤੇ ਰਵਾਇਤਾਂ ਦਾ ਸ਼ਹਿਰ ਹੈ। ਇਸ ਸ਼ਹਿਰ ਦਾ ਦਿਲ ਮੰਨਿਆ ਜਾਂਦਾ ਹੈ hallgate, ਜੋ ਕਿ ਅੰਮ੍ਰਿਤਸਰ ਦੇ ਜੋ ਪੁਰਾਤਨ 12 ਦਰਵਾਜ਼ੇ ਨੇ, ਕਿਉਂਕਿ ਜਦੋਂ ਸ਼ਹਿਰ ਵਸਾਇਆ ਗਿਆ ਸੀ ਤੇ ਇਹ ਸ਼ਹਿਰ 12 ਦਰਵਾਜ਼ਿਆਂ ਦੇ ਵਿੱਚ ਵਸਦਾ ਸੀ, ਜਿਨ੍ਹਾਂ ਵਿੱਚੋਂ ਇੱਕ ਪ੍ਰਮੁੱਖ ਹੈ ਹਾਲ ਬਾਜ਼ਾਰ, hallgate, ਜੋ ਕਿ ਉਸ ਵੇਲੇ ਦੇ ਬ੍ਰਿਟਿਸ਼ ਅਧਿਕਾਰੀ ਹੈਨਰੀ ਹਾਲ ਦੇ ਨਾਂ ਤੇ ਬਣਾਇਆ ਗਿਆ ਸੀ। ਸੰਨ 1873 ਚ ਜਦੋਂ ਇਹ ਆਰਕੀਟੈਕਚਰਲ ਦਾ ਇੱਕ ਖਾਸ ਨਮੂਨਾ ਇਹ ਗੇਟ ਤਿਆਰ ਕੀਤਾ ਗਿਆ ਸੀ ਤੇ ਇਸ ਤੇ ਇੱਕ ਵਿਸ਼ੇਸ਼ ਘੜੀ ਜਿਹੜੀ ਹੈ ਉਹ ਲਗਾਈ ਗਈ ਸੀ, ਜੋ ਟਿਕ ਟਿਕ ਕਰਦੀ ਸੀ, ਜਿਸ ਤੋਂ ਸ਼ਹਿਰ ਵਾਸੀ, ਕਿਉਂਕਿ ਉਹ ਉਹੋ ਜਿਹਾ ਸਮਾਂ ਸੀ ਜਦੋਂ ਲੋਕਾਂ ਦੇ ਘਰਾਂ 'ਚ ਘੜੀਆਂ ਨਹੀਂ ਹੁੰਦੀਆਂ ਸੀ। ਕਈ ਸਾਲਾਂ ਤੋਂ ਖਮੋਸ਼ ਇਹ ਘੜੀ, ਇਸ ਘੜੀ ਤੇ ਜੰਮੀ ਹੋਈ ਧੂੜ ਜਾਂ ਇਸ ਨੂੰ ਲੰਘਿਆ ਹੋਇਆ ਜੰਗਾਲ ਕਿਤੇ ਨਾ ਕਿਤੇ ਸਰਕਾਰ ਦੀ ਬੇਪਰਵਾਹੀ ਦੀ ਨਿਸ਼ਾਨੀ ਹੈ, ਜਿਉਂਦਾ ਜਾਗਦਾ ਪ੍ਰਮਾਣ ਹੈ। ਤੋ hallgate ਦੇ ਦੁਕਾਨਦਾਰ ਜਿਨ੍ਹਾਂ ਨੇ ਰੋਜ਼ ਆ ਕੇ ਦੁਕਾਨਾਂ ਖੋਲ੍ਹੀਆਂ, ਉਹਨਾਂ ਦੀ ਨਜ਼ਰ ਅਕਸਰ ਇਸ ਘੜੀ ਤੇ ਪੈਂਦੀ ਤਾਂ ਕਿਤੇ ਨਾ ਕਿਤੇ ਮਨ 'ਚ ਜ਼ਰੂਰ ਆਉਂਦਾ ਹੈ ਵੀ ਇਹ ਸਾਡੀ ਵਿਰਾਸਤ ਦਾ ਇੱਕ ਨਮੂਨਾ ਹੈ, ਨਿਸ਼ਾਨੀ ਹੈ, ਸਾਡੇ ਇਤਿਹਾਸ ਦੀ ਨਿਸ਼ਾਨੀ ਹੈ, ਤੇ ਜ਼ਰੂਰ ਜਿਹੜਾ ਹੈ ਇਸ ਦੀ ਸਾਂਭ ਸੰਭਾਲ ਕੀਤੀ ਜਾਵੇ ਇਸ ਗੇਟ ਦੀ। ਇੱਥੇ ਘੜੀ ਜਿਹੜੀ ਚੱਲਦੀ ਹੋਣੀ ਚਾਹੀਦੀ ਹੈ।
ਦੇਖੋ ਜੀ, ਇੱਥੇ ਘੱਟੋ ਘੱਟ ਸਾਡੇ ਜਨਮ ਤੋਂ ਪਹਿਲਾਂ ਦੀ ਇਹ ਵਿਰਾਸਤ ਹੈ। ਘੜੀ ਇੱਥੇ ਲੱਗੀ ਹੋਈ ਸੀ, ਇਹਦੇ ਵਿੱਚ ਘੜੀ ਚੱਲਦੀ ਸੀਗੀ ਔਰ ਟਨ ਟਨ ਦੀ ਘੰਟੇ ਬਾਅਦ ਆਵਾਜ਼ ਆਉਂਦੀ ਸੀਗੀ। ਹੁਣ ਘੜੀ ਦੀਆਂ ਸੂਈਆਂ ਵੀ ਨਹੀਂ ਲੱਭਦੀਆਂ ਪਈਆਂ ਤੇ ਸਾਡੀ ਵਿਰਾਸਤ ਹੈ।
ਅੱਛਾ, ਹਰ ਇੱਕ ਘੰਟੇ ਬਾਅਦ ਜਿਹੜਾ ਅਲਾਰਮ ਵੱਜਦਾ ਸੀ?
ਹਾਂਜੀ, ਅਲਾਰਮ ਵੱਜਦਾ ਸੀਗਾ, ਹਾਂਜੀ, ਉਹਦੇ ਵਿੱਚ ਲੋਕਾਂ ਨੂੰ ਪਤਾ ਲੱਗ ਜਾਂਦਾ ਫਿਰ ਕਿੰਨਾ ਟਾਈਮ ਹੋਇਆ ਵਾ।
ਘੰਟੀ ਖੜਕਦੀ, ਘੰਟੀ ਖੜਕਦੀ ਸੀ।
ਪਰ ਹੁਣ ਇਸ ਚੀਜ਼ ਨੂੰ ਜਿਹੜਾ ਦੇਖਦੇ ਆ, ਅੱਗੋਂ ਸਾਡੇ ਹਰਗੋਬਿੰਦ ਸਿੰਘ ਜੀ ਦਾ 350 ਸਾਲਾ ਜਿਹੜਾ ਜਨਮ ਦਿਹਾੜਾ ਆ ਰਿਹਾ, ਉਹਦੇ ਵਿੱਚ ਸੰਗਤਾਂ ਬਾਹਰੋਂ ਵੀ ਆ ਰਹੀਆਂ, ਆਲ ਓਵਰ ਹਿੰਦੁਸਤਾਨ 'ਚ ਬਾਹਰੋਂ ਵੀ ਆ ਰਹੇ ਲੋਕ। ਉਹਦੇ ਵਿੱਚ ਜਿਹੜਾ ਇਹ ਬੜਾ ਮਾੜਾ ਅਸਰ ਪੈਂਦਾ। ਇਹਨਾਂ ਨੂੰ ਚਾਹੀਏ ਸਰਕਾਰ ਨੂੰ ਇਹਦੇ ਵੱਲ ਧਿਆਨ ਦਿੱਤਾ ਜਾਏ।
ਸਾਂਭ ਸੰਭਾਲ ਕਰਨਾ ਪ੍ਰਸ਼ਾਸਨ ਦੀ ਮੁੱਢਲੀ ਜ਼ਿੰਮੇਵਾਰੀ ਹੈ।